ਵਾਲਾ ਅਨੰਦਪੁਰ ਸਾਹਿਬ ਬੈਠਾ ਹੈ। ਮੈਂ ਅੱਜ ਵੀ ਤੁਹਾਨੂੰ ਇੱਕ ਬੇਨਤੀ ਕਰਨਾ ਹੈ, ਜੇ ਸਾਡੀਆਂ ਕਿਰਪਾਨਾਂ ਵੀ ਖਤਰੇ 'ਚ ਨੇ, ਜੇ ਸਾਡੀਆਂ ਦਾੜ੍ਹੀਆਂ ਵੀ ਖਤਰੇ 'ਚ ਨੇ, ਜੇ ਸਾਡੀਆਂ ਪੱਗਾਂ ਵੀ ਖਤਰੇ 'ਚ ਨੇ, ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਲੋਕ ਸ਼ਰੇਆਮ ਫਿਰਦੇ ਨੇ ਤੇ ਸਾਡੀ ਕੋਈ ਬਾਤ ਨਹੀਂ ਪੁੱਛਦਾ, ਤਾਂ ਆਓ ਇਕੱਠੇ ਹੋ ਕੇ ਇੱਕ ਵਾਰੀ ਅਨੰਦਪੁਰ ਸਾਹਿਬ ਚੱਲੀਏ, ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹੀਏ, ਓ ਦਾਤਿਆ, ਦੂਜਿਆਂ ਦਾ ਧਰਮ ਬਚਾਉਣ ਵਾਲਿਆ, ਅੱਜ ਅਸੀਂ ਤੇਰੇ ਹੀ ਧਰਮ ਦਾ ਵਾਸਤਾ ਪਾਉਣ ਆਏ ਹਾਂ। ਮੈਨੂੰ ਪੂਰੀ ਆਸ ਹੈ, ਅਨੰਦਪੁਰ ਸਾਹਿਬ ਉਹ ਹੈ ਜਿੱਥੋਂ ਆਸ ਦੀ ਕਿਰਨ ਕਦੇ ਨਹੀਂ ਮਰਦੀ। ਸਭਨਾਂ ਨੂੰ ਭਰੋਸਾ ਹੈ, ਪਰ ਸਿੱਖ ਨੂੰ ਭਰੋਸਾ ਨਹੀਂ ਹੈ। ਜਦ ਕਿ ਸਿੱਖ ਦੇ ਕੰਨਾਂ ਵਿੱਚ ਗੁਰੂ ਨੇ ਬਚਨ ਪਾਏ ਸਨ, ਜਾਂ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਅੱਜ ਵੀ ਆਪਾਂ ਉਸ ਬੁੱਕਲ 'ਚ ਬੈਠੀਏ। ਯਾਦ ਰੱਖਿਓ, ਜਿੱਥੋਂ ਗੁਰੂ ਤੇਗ ਬਹਾਦਰ ਸਾਹਿਬ ਜੀ।